ਤਿੰਨ ਕੁੜੀਆਂ ਦਾ ਪਿਓ ਜਿਹੜਾ ਐਮ ਐਲ ਮਨਚੰਦਾ ਸੀ, ਅਮਰੀਕ ਸਿੰਘ ਕੌਲੀ ਨੇ ਉਹਦਾ ਬਹੁਤ ਬਾਰਬੇਰੀਅਸ ਤਰੀਕੇ ਨਾਲ ਅਸੈਸੀਨੇਸ਼ਨ ਕੀਤੀ ਸੀ।
ਮਨਚੰਦਾ ਦਾ।
ਇੱਕ ਬਾਂਹ ਟ੍ਰਿਬਿਊਨ ਵਾਲਿਆਂ ਦੇ ਆਫਿਸ 'ਚ ਭੇਜੀ, ਖੱਬੀ ਬਾਂਹ ਅਜੀਤ ਦੇ ਦਫ਼ਤਰ 'ਚ ਭੇਜੀ ਵੀ ਮੰਗਾਂ ਮੰਨ ਜਾਓ।
ਹੂੰ
ਉਹਨਾਂ ਨੇ ਐਮ ਐਲ ਮਨਚੰਦਾ ਦੀ ਗਰਦਨ ਵੱਢ ਕੇ ਅੰਬਾਲੇ ਸਿੱਟੀ ਤੇ ਜਿਹੜਾ ਧੜ ਸੀਗਾ ਉਹ ਅਰਬਨ ਅਸਟੇਟ।
ਹੂੰ ਗੁੱਸਾ ਕਿਹੜੀ ਗੱਲ ਦਾ ਸੀ ਕਿ ਹਿੰਦੀ ਚ ਬ੍ਰੌਡਕਾਸਟ
ਪੰਜਾਬੀ ਬ੍ਰੌਡਕਾਸਟ ਕਰਨਾ ਹੈ, ਹਿੰਦੀ ਚ ਬ੍ਰੌਡਕਾਸਟ ਨਹੀਂ ਕਰਨਾ। ਛੱਬੀ ਮਈ ਨੂੰ ਇਹ ਅਸੈਸੀਨੇਸ਼ਨ ਹੋਈ ਤੇ ਦੋ ਜੂਨ ਦੇ ਅਰਾਊਂਡ ਉਹਨੂੰ ਚੰਡੀਗੜ੍ਹ ਜਾਂ ਮੋਹਾਲੀ ਦੇ ਵਿੱਚ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ ਸੀਗਾ।
ਅਮਰੀਕ ਸਿੰਘ ਕੌਲੀ ਹੋਰਾਂ ਦਾ।
ਜੀ। ਇੱਕ ਨਿਰਮਲ ਸਿੰਘ ਨਿੰਮਾ ਨੌਰਾ ਸੀ, ਉਹਨਾਂ ਦਾ ਐਨਕਾਊਂਟਰ ਸੀ ਜਿਹੜਾ ਉਹ ਪੰਜਾਬੀ ਯੂਨੀਵਰਸਿਟੀ ਦੇ ਹਦੂਦ ਦੇ ਵਿੱਚ ਹੋਇਆ ਸੀਗਾ।
ਮਤਲਬ ਪੰਜਾਬੀ ਯੂਨੀਵਰਸਿਟੀ ਦੇ ਵੀ ਕੁਝ ਕਾਫੀ ਇਹ ਕਹਿ ਰਿਹਾ ਜਾਂਦਾ ਕਿ ਸਟੂਡੈਂਟ ਸੀਗੇ ਮੂਵਮੈਂਟ ਦੇ ਨਾਲ।
ਕਿ ਈਵਨ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪਟਿਆਲੇ ਦਾ ਮਹਿੰਦਰਾ ਕਾਲਜ, ਕਾਲਜਾਂ ਦੇ ਮੁੰਡੇ ਵੀ ਸ਼ਹੀਦ ਹੁੰਦੇ ਰਹੇ ਆ।
ਹੂੰ ਹੂੰ ਹੂੰ
ਪੁਲਿਸ ਉਹਨਾਂ ਨੂੰ ਚੁੱਕ ਚੁੱਕ ਕੇ ਮਾਰਦੀ ਰਹੀ ਹੈ।